ਜੀ ਦੇ ਅਖੰਡ ਪ੍ਰਕਾਸ਼ ਕਰਾਏ ਗਏ ਸਨ, ਜਿਨ੍ਹਾਂ ਦਾ ਅੱਜ ਭੋਗ ਪਾਇਆ ਗਿਆ। ਸੋ ਜਿਹੜਾ ਇਹ ਨਗਰ ਹੈ, ਇਹ ਮਘਾਣੀਆਂ ਪੂਰਾ ਨਗਰ ਤੇ ਇੱਥੋਂ ਦੀ ਪੂਰੀ ਗ੍ਰਾਮ ਪੰਚਾਇਤ, ਸਾਰਿਆਂ ਦੇ ਸਹਿਯੋਗ ਦੇ ਨਾਲ ਮੈਨੂੰ ਹੁਕਮ ਹੋਇਆ ਹੈ ਕਿ ਤੁਸੀਂ ਬੋਲਣਾ ਜੀ, ਜੋ ਇੱਥੋਂ ਦੀ ਗੱਦੀ ਹੈ ਉਹ ਸਾਡੇ ਸੰਤ ਜੋਗਿੰਦਰਾ ਨਾਥ ਜੀ ਉਹਨਾਂ ਨੂੰ ਦੇਣ ਜਾ ਰਹੀ ਹੈ ਪੂਰੀ ਪਿੰਡ ਦੀ ਪੰਚਾਇਤ ਤੇ ਪੂਰਾ ਨਗਰ।
ਉਹ ਬਾਈ ਓਏ।
ਸੋ ਮੈਂ ਬੇਨਤੀ ਕਰੂੰਗਾ ਕਿ ਜੋ ਪੱਗ ਦੀ ਰਸਮ ਰਿਵਾਜ ਹੈ ਉਹਨੂੰ ਸ਼ੁਰੂ ਕੀਤਾ ਜਾਵੇ।
ਸਵਾਮੀ ਰਾਮਾ ਨੰਦ ਜੀ ਅੱਜ ਦੇ ਇਸ ਪਵਿੱਤਰ
ਬੜੇ ਪਿਆਰ ਸਤਿਕਾਰ ਦੇ ਨਾਲ ਸਮੂਹ ਗ੍ਰਾਮ ਪੰਚਾਇਤ ਮਘਾਣੀਆਂ ਤੇ ਨਗਰ ਜੋ ਪੱਗ ਹੈ ਗੱਦੀ ਦੀ ਸੰਤ ਜੋਗਿੰਦਰਾ ਨਾਥ ਜੀ ਨੂੰ ਦੇ ਰਹੇ ਨੇ।
ਬ੍ਰਹਮਗਿਰੀ ਜੀਆਂ ਨੂੰ ਬਣਾਉਂਦੇ ਹੋਏ
ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਦੇਖਿਓ ਵੀ ਰੌਲਾ ਨਾ ਪਾਓ ਸਾਰੇ ਜਣੇ, ਜਿਹੜੇ ਮੈਂ ਪਹਿਲਾਂ ਵੀ ਕਿਹਾ ਸੀ ਖੜੇ ਹੋ ਬਹਿ ਜਾਓ ਤੇ ਦੇਖੋ ਸਾਰੇ।
ਕਾਲੇ ਕਿੱਥੇ ਆ ਤੂੰ? ਕਿੱਧਰ ਭੱਜ ਗਿਆ ਮੈਂ?
ਬਾਅਦ ਕੱਲਾ ਕੱਲਾ ਆ ਕੇ ਬਾਬਾ ਜੀ ਕੋਲ ਨਾਮ ਮਿਲੂਗਾ ਜੀ। ਮਘਾਣੀ ਵਾਲੇ ਆਵਾਜ਼ ਨਹੀਂ ਆਈ। ਬੋਲੇ ਸੋ ਨਿਹਾਲ।
ਸਰਪੰਚ ਨਾਲ ਹੀ ਹੈ ਜੀ।
ਟਕਿਆਈ ਕਰੋ, ਟਕਿਆਈ ਦੇਖ ਲਓ।
ਕੋਈ ਜੀ ਬਸ ਉਹ ਫੋਟੋ ਲੈ। ਪੱਗ ਦੀ ਰਸਮ ਅਦਾ ਕਰਦੇ ਹੋਏ ਸਮੂਹ ਪਿੰਡ ਵਾਸੀ, ਪੰਚਾਇਤ, ਸੰਤ ਮਹਾਤਮਾ।
ਇੱਥੇ ਜੀ ਖੜ ਜਾ ਫਿਰ ਇਹਨਾਂ ਕੋਲ, ਇਹਨਾਂ ਕੋਲ ਦੇਖ ਲੈ।
ਬੋਲ ਸੰਤ ਬਾਬਾ ਰਾਮਾਨੰਦ ਮਹਾਰਾਜ ਕੀ, ਬੋਲ ਬਾਬਾ ਜੋਗਿੰਦਰਾ ਨਾਥ ਕੀ, ਬੋਲੇ ਸੋ ਨਿਹਾਲ।